ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪੈਂਦੇ ਪੰਜਾਬ ਗ੍ਰਾਮੀਣ ਬੈਂਕ ਨੌਸ਼ਹਿਰਾ ਨਾਲ ਬੰਦਾ ਵਿਖੇ, ਜਿੱਥੇ ਕਿ ਦੋ ਚੋਰਾਂ ਵੱਲੋਂ ਬੀਤੀ ਰਾਤ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਵੱਲੋਂ ਬੈਂਕ ਦੇ ਅੰਦਰ ਰੱਖਿਆ ਸਾਮਾਨ ਵੀ ਬਿਖੇਰ ਦਿੱਤਾ ਗਿਆ ਅਤੇ ਨਾਲ ਹੀ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਬੈਂਕ ਮੈਨੇਜਰ ਨੇ ਕਿਹਾ ਕਿ ਅੱਜ ਜਦੋਂ ਸਵੇਰੇ ਉਹਨਾਂ ਨੇ ਬੈਂਕ ਖੋਲ੍ਹਿਆ ਤਾਂ ਬੈਂਕ ਦੇ ਅੰਦਰ ਪਿਆ ਸਾਰਾ ਸਮਾਨ ਵਿਖਰਿਆ ਹੋਇਆ ਸੀ ਅਤੇ ਜਦੋਂ ਉਹਨਾਂ ਨੇ ਸੇਫ ਚੈੱਕ ਕੀਤਾ ਤਾਂ ਉਸ ਨੂੰ ਵੀ ਚੋਰਾਂ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਚਲਦੇ ਉਹਨਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਜਿੱਥੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ, ਉੱਥੇ ਹੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਚੋਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ। ਫਿਲਹਾਲ ਕਿਸੇ ਤਰ੍ਹਾਂ ਦਾ ਕੈਸ਼ ਚੋਰਾਂ ਵੱਲੋਂ ਨਹੀਂ ਲੁੱਟਿਆ ਗਿਆ, ਕਿਉਂਕਿ ਸੇਫ ਨਹੀਂ ਖੁੱਲਿਆ, ਨਹੀਂ ਤਾਂ ਇੱਕ ਵੱਡੀ ਵਾਰਦਾਤ ਬੈਂਕ ਦੇ ਵਿੱਚ ਹੋ ਸਕਦੀ ਸੀ।
ਸਰ, ਮੈਂ ਸੁਨੀਲ ਸਿੰਘ ਸਲਾਰੀਆ, ਮੈਨੇਜਰ, ਪੰਜਾਬ ਗ੍ਰਾਮੀਣ ਬੈਂਕ ਨੌਸ਼ਹਿਰਾ ਨਾਲਬੰਦਾ। ਅੱਜ ਅਸੀਂ ਸਵੇਰੇ 9 ਵੱਜ ਕੇ ਕੋਈ 45 ਮਿੰਟ ਤੇ ਜਿਹੜੇ ਬੈਂਕ ਵਿੱਚ ਆਏ ਹਾਂ ਤੇ ਪਤਾ ਲੱਗਿਆ ਕਿ ਬੈਂਕ ਵਿੱਚ ਅੰਦਰ ਖਲਾਰਾ ਪਿਆ ਹੋਇਆ ਸਾਰਾ। ਤੇ ਜਿਸਲੇ ਅਸੀਂ ਬਾਅਦ 'ਚ ਪਿੱਛੇ ਜਾ ਕੇ ਦੇਖਿਆ ਤਾਂ ਪਿੱਛੇ ਰੋਸ਼ਨਦਾਨ ਨੂੰ ਤੋੜ ਕੇ ਤੇ ਅੰਦਰ ਉਹਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੋਈ ਹੈ। ਤੇ ਜਿਸਲੇ ਅੰਦਰ ਜਾ ਕੇ ਖੋਲ੍ਹ ਕੇ ਦੇਖਿਆ ਕਿ ਤੇ ਕਾਫੀ ਖਲਾਰਾ ਖਲੂਰਾ ਪਿਆ ਹੋਇਆ ਸੀ, ਪਰ ਸੇਫ ਜਿਹੜੀ ਟੁੱਟਣੋਂ ਬਚੀ ਹੋਈ ਹੈ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਸੇਫ ਨੂੰ ਤੋੜਨ ਦੀ। ਤੇ ਕੰਪਿਊਟਰ ਅਤੇ ਸੀਪੀਯੂ ਵਗੈਰਾ ਠੀਕ ਨੇ, ਪਰ ਡਾਕੂਮੈਂਟ ਵਗੈਰਾ ਅਜੇ ਪੂਰੀ ਤਰ੍ਹਾਂ ਚੈੱਕ ਨਹੀਂ ਕੀਤੇ। ਕੁਝ ਹੋ ਸਕਦਾ ਹੈ ਫਾੜ ਵਗੈਰਾ ਦਿੱਤੇ ਹੋਣ, ਪਰ ਮੈਕਸੀਮਮ ਚੀਜ਼ਾਂ, ਕੈਸ਼ ਤੇ ਹੋਰ ਸਿਕਿਉਰਿਟੀ ਜਿਹੜੀ ਹੈ ਉਹ ਸੇਫ ਹੈ।
ਕੋਈ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਦੀ ਕੋਈ ਇੱਥੇ ਨਹੀਂ ਹੈਗਾ?
ਇਹਦੇ ਵਿੱਚ ਕੈਮਰੇ ਲੱਗੇ ਹੋਏ ਨੇ ਤੇ ਕੈਮਰੇ ਵਿੱਚ ਜਿਨ੍ਹਾਂ ਨੇ ਵੀ ਚੋਰੀ ਕੀਤੀ, ਚੋਰੀ ਦੀ ਕੋਸ਼ਿਸ਼ ਕੀਤੀ ਹੈ, ਉਹ ਕੈਮਰੇ ਦੇ ਰਿਕਾਰਡ ਵਿੱਚ ਹੋ ਗਏ ਹੈ ਤੇ ਸੰਬੰਧਿਤ ਕੈਮਰੇ ਦੀ ਰਿਕਾਰਡਿੰਗ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ।
ਪ੍ਰਸ਼ਾਸਨ ਦੇ ਧਿਆਨ 'ਚ ਤੁਸੀਂ ਗੱਲ ਲਿਆਂਦੀ ਹੈ, ਕੋਈ ਆਇਆ ਕੋਈ ਅਧਿਕਾਰੀ?
ਪ੍ਰਸ਼ਾਸਨ ਦੇ ਧਿਆਨ ਵਿੱਚ ਸਵੇਰੇ 100 ਨੰਬਰ ਤੇ ਡਾਇਲ ਕਰਕੇ ਕਰ ਦਿੱਤਾ ਹੈ। ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਫੋਰੈਂਸਿਕ ਟੀਮ ਵੀ ਆਂਦੀ ਪਈ ਹੈ ਤੇ ਹੁਣ ਅਗਲੀ ਜੋ ਵੀ ਕਾਰਵਾਈ ਉਹਨਾਂ ਨਾਲ ਸਾਡਾ ਪੂਰਾ ਸਹਿਯੋਗ ਕਰਨਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।